ਅੱਜ ਦਾ ਵਿਸ਼ਾ ਹੈ ਗੱਲ ਦਾ ਸਵਾਦ। ਇਸ ਵਿੱਚ ਪਾਤਰ ਹਨ ਸ਼ੇਰ ਸਿੰਘ ਅਤੇ ਦੂਸਰੇ ਪਾਤਰ ਹਨ ਪਿੰਡ ਦੇ ਕੁਝ ਲੋਕ। ਸ਼ੇਰ ਸਿੰਘ ਸ਼ੇਰ ਸਿੰਘ ਆਪਣੀ ਜ਼ਿੰਦਗੀ ਨੂੰ ਇੱਕ ਵੱਖਰੇ ਤਰੀਕੇ ਨਾਲ ਜਿਉਣਾ ਚਾਹੁੰਦਾ ਹੈ। ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਹੋਰ ਗ੍ਰੰਥ ਨੂੰ ਨਹੀਂ ਮੰਨਦਾ। ਉਹ ਗੁਰਬਾਣੀ ਤੋਂ ਗਿਆਨ ਪ੍ਰਾਪਤ ਕਰਕੇ ਕਿਸੇ ਵੀ ਚਮਤਕਾਰ, ਪਖੰਡ ਜਾਂ ਵਹਿਮ ਭਰਮ ਵਿੱਚ ਕੋਈ ਵਿਸ਼ਵਾਸ ਨਹੀਂ ਰੱਖਦਾ। ਉਹ ਸਿੱਖ ਵਿਰੋਧੀ ਤਾਕਤਾਂ ਜੋ ਸਿੱਖੀ ਦੀਆਂ ਜੜ੍ਹਾਂ ਵਿੱਚ ਤੇਲ ਪਾ ਰਹੀਆਂ ਹਨ, ਉਹਨਾਂ ਤਾਕਤਾਂ ਨੂੰ ਨੰਗਾ ਕਰਨਾ ਚਾਹੁੰਦਾ ਹੈ। ਉਹ ਚਾਹੁੰਦਾ ਹੈ ਕਿ ਪਿੰਡ ਵਿੱਚ ਕੋਈ ਨਸ਼ਾ ਨਾ ਵਿਕੇ। ਇਸੇ ਮਕਸਦ ਨਾਲ ਉਹ ਕੁਝ ਲਿਖ ਕੇ ਆਪਣੀ ਆਵਾਜ਼ ਲੋਕਾਂ ਕੋਲ ਭੇਜਣਾ ਚਾਹੁੰਦਾ ਹੈ। ਦੂਸਰੇ ਪਾਸੇ ਉਹ ਲੋਕ ਜੋ ਸਦੀਆਂ ਤੋਂ ਆਪਣੇ ਪਿਓ ਦਾਦੇ ਵਾਂਗ ਜਿਉਂ ਰਹੇ ਹਨ, ਉਸੇ ਤਰ੍ਹਾਂ ਜਿਉਣਾ ਚਾਹੁੰਦੇ ਹਨ। ਹਰ ਇੱਕ ਆਦਮੀ ਚਮਤਕਾਰਾਂ ਵਿੱਚ ਵਿਸ਼ਵਾਸ ਰੱਖਦਾ ਹੈ, ਵਹਿਮਾਂ ਭਰਮਾਂ ਵਿੱਚ ਭਟਕਿਆ ਫਿਰਦਾ ਹੈ। ਪਿੰਡ ਵਿੱਚੋਂ ਨਸ਼ਾ ਆਮ ਮਿਲ ਰਿਹਾ ਹੈ। ਸਭ ਦੀ ਸੋਚ ਹੈ ਕਿ ਆਪਾਂ ਐਸ਼ ਕਰੋ, ਕੋਈ ਮਰਦਾ ਤਾਂ ਮਰੀ ਜਾਵੇ, ਬਸ ਆਪਣਾ ਕੰਮ ਕਰੋ, ਨਸ਼ਾ ਕਰ ਕਰੋ, ਸ਼ਾਮ ਨੂੰ ਰੋਟੀਆਂ ਨਾਲ ਰੱਜ ਲਓ, ਸੌਂ ਜਾਓ। ਪਿੰਡ ਵਿੱਚ ਕੁਝ ਵੀ ਹੋਵੇ, ਬਸ ਬੋਲੋ ਨਾ, ਐਂ ਚੁੱਪ ਰਹੋ। ਇੱਕ ਦਿਨ ਸ਼ੇਰ ਸਿੰਘ ਨੇ ਕਿਹਾ ਕਿ ਕੋਈ ਕਿਸੇ ਕਿਸਮ ਦਾ ਚਮਤਕਾਰ ਨਹੀਂ ਹੁੰਦਾ, ਇਹ ਗੱਲ ਸਾਨੂੰ ਗੁਰਬਾਣੀ ਕਹਿੰਦੀ ਹੈ। ਉਸ ਦੀ ਇਹ ਗੱਲ ਸੁਣ ਕੇ ਪਿੰਡ ਦੇ ਲੋਕ ਉਸ ਦੀ ਬੇਇੱਜ਼ਤੀ ਕਰਦੇ ਹਨ। ਹਰ ਇੱਕ ਨੂੰ ਸਾਰੀ ਕਹਾਣੀ ਬਾਰੇ ਭੋਰਾ ਭੋਰਾ ਪਤਾ ਹੈ ਕਿ ਕੀ ਗੱਲ ਹੋਈ ਹੈ। ਹੁਣ ਸ਼ੁਰੂ ਹੁੰਦਾ ਹੈ ਗੱਲ ਦਾ ਸਵਾਦ। ਪਹਿਲਾ ਆਦਮੀ, ਸ਼ੇਰ ਸਿੰਘ, ਕੱਲ੍ਹ ਕੀ ਰੌਲਾ ਸੀ ਬਾਈ? ਦੂਜਾ ਆਦਮੀ, ਕੀ ਰੌਲਾ ਪੈ ਗਿਆ ਸ਼ੇਰ ਸਿੰਘ? ਤੀਜਾ ਆਦਮੀ, ਕੱਲ੍ਹ ਕੀ ਰੌਲਾ ਹੋ ਗਿਆ ਬਾਈ? ਸ਼ੇਰ ਸਿੰਘ, ਕੋਈ ਗੱਲ ਨਹੀਂ ਬਾਈ ਹੋਈ। ਅਗਲਾ ਆਦਮੀ, ਯਾਰ ਤੂੰ ਕੀ ਲੈਣਾ ਇਹਨਾਂ ਗੱਲਾਂ ਤੋਂ, ਰੋਟੀ ਖਾ ਕੇ ਸੌਂ ਜਾ ਕਰ। ਅਗਲਾ ਆਦਮੀ, ਕੱਲ੍ਹ ਕੀ ਪੰਗਾ ਲੈ ਲਿਆ ਸ਼ੇਰੇ, ਤੈਨੂੰ ਕੀ ਲੋੜ ਆ ਯਾਰ, ਇਹੋ ਜਿਹੇ ਕੰਮ ਨਾ ਕਰਿਆ ਕਰ, ਸਿਆਣਾ ਬਣਿਆ ਕਰ, ਪੜ੍ਹਿਆ ਲਿਖਿਆ ਬੰਦਾ ਯਾਰ ਤੂੰ। ਅਗਲਾ ਆਦਮੀ, ਉਹ ਸ਼ੇਰੇ, ਖੜ੍ਹੀਂ ਖੜ੍ਹੀਂ ਯਾਰ ਬਾਈ, ਖੜ੍ਹੀਂ। ਕੀ ਗੱਲ ਆ ਬਈ? ਉਹ ਯਾਰ, ਕੱਲ੍ਹ ਕੀ ਹੋ ਗਿਆ? ਕੀ ਗੱਲ ਹੋ ਗਈ? ਕੁਛ ਨਹੀਂ ਬਾਈ ਸ਼ੇਰਾ। ਕੁਝ ਆਦਮੀ, ਓਏ ਕਮਲਾ ਹੋ ਗਿਆ ਬਈ, ਇਹਨੂੰ ਤਾਂ ਧੇਲੇ ਦੀ ਅਕਲ ਨਹੀਂ, ਪੜ੍ਹਿਆ ਲਿਖਿਆ ਬੰਦਾ ਹੋ ਕੇ ਕੁੱਤੇ ਕੰਮ ਕਰੀ ਜਾਂਦਾ। ਅਗਲਾ ਆਦਮੀ, ਸਾਰਾ ਪਿੰਡ ਇੱਕ ਪਾਸੇ, ਇਕੱਲਾ ਹੀ ਗਿਆਨੀ ਬਣਿਆ ਫਿਰਦਾ। ਅਗਲਾ ਆਦਮੀ, ਓ ਯਾਰ ਛੱਡ ਸ਼ੇਰੇ ਤੂੰ ਇਹ ਕੰਮ, ਤੂੰ ਕੀ ਲੈਣਾ ਇਹ। ਕੁਝ ਭੈਣਾਂ ਸ਼ੇਰੇ ਦੇ ਘਰ ਵਾਲੀ ਨੂੰ, ਕੱਲ੍ਹ ਕੀ ਗੱਲ ਹੋ ਗਈ ਭੈਣੇ, ਕਾਹਦਾ ਰੌਲਾ ਸੀ? ਇੱਕ ਹੋਰ ਆਦਮੀ, ਬਹੁਤ ਚੰਗਾ ਹੋਇਆ ਵੀ ਬਹੁਤ ਚਾਂਭਲਿਆ ਸੀ, ਇਹ ਐਵੇਂ ਬੋਲਦਾ ਰਹਿੰਦਾ। ਇੱਕ ਹੋਰ ਆਦਮੀ, ਸ਼ੇਰੇ ਤੈਨੂੰ ਕੀ ਮਿਲਦਾ ਇਹਨਾਂ ਕੰਮਾਂ ਤੋਂ? ਨਾ ਯਾਰ ਕਰਿਆ ਕਰ, ਤੂੰ ਕੀ ਲੈਣਾ? ਸ਼ੇਰਾ, ਓ ਯਾਰ ਤੁਸੀਂ ਮੇਰਾ ਸਿਰ ਖਾ ਲਿਆ ਹੈ ਪੁੱਛ ਪੁੱਛ। ਪਹਿਲਾਂ ਮੈਨੂੰ ਇਹ ਦੱਸੋ ਕਿ ਮੈਂ ਅੱਜ ਤੱਕ ਕਿਹੜੀ ਗੱਲ ਕਹਿ ਦਿੱਤੀ ਇਹੋ ਜਿਹੀ ਜਿਹੜੀ ਸੁਣ ਕੇ ਤੁਸੀਂ ਮੈਨੂੰ ਆਪਣਾ ਦੁਸ਼ਮਣ ਹੀ ਬਣਾ ਲਿਆ ਹੈ? ਕੋਈ ਇੱਕ ਵੀ ਗੱਲ ਤਾਂ ਦੱਸ ਦਾ ਸਬੂਤ ਦੇਵੋ ਜਿੱਥੇ ਮੈਂ ਆਪਣੇ ਕਿਸੇ ਗੁਰੂ ਸਾਹਿਬ ਦੇ ਖਿ ਦੀ ਸ਼ਾਨ ਦੇ ਖਿਲਾਫ ਬੋਲਿਆ ਹੋਵਾਂ, ਇੱਕ ਵੀ ਸ਼ਬਦ ਕਿਹਾ ਹੋਵੇ। ਐਵੇਂ ਇੱਕ ਦੂਜੇ ਤੋਂ ਸੁਣ ਕੇ ਭੱਜੀ ਜਾਂਦੀ ਖੁੱਦੋ 'ਤੇ ਟੋਲਾ ਨਾ ਮਾਰਿਆ ਕਰੋ, ਗੱਲ ਦੀ ਡੂੰਘਾਈ ਵਿੱਚ ਜਾਇਆ ਕਰੋ। ਤੁਸੀਂ ਸਾਡੇ ਗੁਰੂ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਪੁੱਛ ਲਵੋ ਕਿ ਚਮਤਕਾਰ ਕੀ ਹੁੰਦੇ ਹਨ, ਵੀ ਚਮਤਕਾਰ ਹੁੰਦੇ ਹਨ ਜਾਂ ਨਹੀਂ। ਤੁਸੀਂ ਮੇਰੇ 'ਤੇ ਵੀ ਵਿਸ਼ਵਾਸ ਨਾ ਕਰੋ। ਜੇਕਰ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਵੀ ਵਿਸ਼ਵਾਸ ਯਕੀਨ ਨਾ ਆਇਆ, ਤਾਂ ਕਿਹੜਾ ਤੁਹਾਡਾ ਫਿਰ ਕੋਈ ਹੱਥ ਫੜ ਲੂਗਾ ਕਿ ਚਮਤਕਾਰਾਂ ਤੋਂ ਹਟਾਉਣ ਦਾ ਤੁਹਾਨੂੰ? ਮੰਨੀ ਚੱਲੋ, ਤੁਸੀਂ ਆਪਣਾ ਕੰਮ ਕਰੋ, ਮੈਨੂੰ ਆਪਣਾ ਕੰਮ ਕਰਨ ਦਿਓ। ਮੈਂ ਤਾਂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਕਿਸੇ ਗ੍ਰੰਥ ਨੂੰ ਨਹੀਂ ਮੰਨਦਾ। ਤੁਸੀਂ ਦਿਨ ਰਾਤ ਮੰਨੋ, ਮੈਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਮੇਰਾ ਬਿਨਾਂ ਮਤਲਬ ਤੋਂ ਤੁਸੀਂ ਬਿਨਾਂ ਮਤਲਬ ਤੋਂ ਇਹ ਗੱਲਾਂ ਦਾ ਸਵਾਦ ਨਾ ਲਵੋ। ਤੁਹਾਡਾ ਰਸਤਾ ਵੱਖਰਾ ਹੈ, ਮੇਰਾ ਰਸਤਾ ਵੱਖਰਾ ਹੈ। ਮੈਨੂੰ ਕਿਸੇ ਦੀ ਕੋਈ ਪਰਵਾਹ ਵੀ ਨਹੀਂ ਹੈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।